ਭਾਗਾਂ ਵਾਲਿਓ, ਦੇਖੋ, ਮੇਰਾ ਜਨਮ ਤਾਂ ਸਨਾਤਨ ਦੇ ਵਿੱਚ ਹੋਇਆ। ਮੈਂ ਬ੍ਰਾਹਮਣ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਵਕਾਲਤ ਕਰਦੀ ਸੀ। ਚੌਦਾਂ ਸਾਲ ਤੋਂ ਮੈਂ ਵਕਾਲਤ ਦੇ ਵਿੱਚ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਮੇਰੇ ਉੱਤੇ ਹੋਈ ਤੇ ਮੈਂ ਆਪਣਾ ਸਭ ਕੁਝ ਛੱਡ ਦਿੱਤਾ, ਕਿਉਂਕਿ ਜਿਹੜੀ ਕੁਰਬਾਨੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ ਹੈ, ਅਸੀਂ ਉਹਨਾਂ ਦਾ ਕਰਜ਼ ਨਹੀਂ ਚੁਕਾ ਸਕਦੇ। ਤੇ ਮੈਂ ਇਹੀ ਕਹਿੰਦੀ ਹਾਂ, ਦੇਖੋ, ਮੇਰਾ ਜੇ ਜਨਮ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ ਹੈ, ਜੇ ਮੈਂ ਸਿੱਖੀ ਨੂੰ ਪਿਆਰ ਕਰ ਸਕਦੀ ਹਾਂ, ਜੇ ਮੈਂ ਸਿੰਘ ਸਜ ਸਕਦੀ ਹਾਂ, ਜੇ ਮੈਂ ਗੁਰੂ ਦਾ ਸਿਧਾਂਤ ਲੈ ਕੇ ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰ ਸਕਦੀ ਹਾਂ, ਤੇ ਭਾਗਾਂ ਵਾਲਿਓ, ਤੁਹਾਡਾ ਜਨਮ ਤਾਂ ਖਾਲਸਾ ਪਰਿਵਾਰ ਦੇ ਵਿੱਚ ਹੋਇਆ ਹੈ। ਤੁਹਾਡਾ ਜਨਮ ਤਾਂ ਉਸ ਪਵਿੱਤਰ ਧਰਮ ਦੇ ਵਿੱਚ ਹੋਇਆ ਹੈ ਜਿੱਥੇ ਦਸ ਗੁਰੂ ਸਾਹਿਬਾਨ, ਜਿਨ੍ਹਾਂ ਦੀ ਵਡਿਆਈ ਜਿੰਨੀ ਕਰੀਏ ਸ਼ਬਦ ਘੱਟ ਪੜਦੇ, ਜਿਨ੍ਹਾਂ ਨੇ ਸ਼ਹੀਦੀ ਦੀ ਪਰੰਪਰਾ ਨੂੰ ਕਾਇਮ ਕੀਤਾ। ਨਹੀਂ ਤਾਂ ਅੱਜ ਚਾਰੋਂ ਪਾਸੇ ਅੱਲਾਹੂ ਅਕਬਰ, ਅੱਲਾਹੂ ਅਕਬਰ ਹੋਣਾ ਸੀ। ਤੇ ਅੱਜ ਜਿਹੜਾ ਸੁਤੰਤਰ ਬੈਠੇ ਹਾਂ, ਇਹ ਉਨ ਗੁਰੂਆਂ ਦੀ ਬਦੌਲਤ ਹੈ। ਤੇ ਜਦੋਂ ਵੀ ਗੁਰੂ ਘਰ ਆਣਾ ਹੈ, ਸੋਹਣੇ ਸੋਹਣੇ ਦੁਮਾਲੇ ਸਜਾ ਕੇ ਆਣਾ ਹੈ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹ ਬੀਬੀ ਅਭੀ ਆ ਕੇ ਹੁਣੇ ਮੱਥਾ ਟੇਕਿਆ ਹੈ। ਮੈਨੂੰ ਬਹੁਤ ਸੋਹਣਾ ਇਹਨਾਂ ਦਾ ਸਰੂਪ ਲੱਗਾ। ਇਹ ਹਾਲੇ ਸੰਗਤ ਦੇ ਵਿੱਚ ਬੈਠੇ ਨੇ ਤੇ ਮੈਨੂੰ ਦੇਖ ਕੇ ਬਹੁਤ ਸੋਹਣਾ ਲੱਗਾ। ਦੇਖੋ, ਦੁਮਾਲਾ ਇਹ ਸਾਡੀ ਸ਼ਾਨ ਹੈ। ਦਸਤਾਰ ਜਿਹੜੀ ਹੈ ਉਹ ਗੁਰੂ ਸਾਹਿਬ ਨੇ ਬਖਸ਼ੀ ਹੋਈ ਹੈ। ਤੇ ਆਪਾਂ ਕਿਵੇਂ ਭੁੱਲ ਸਕਦੇ ਹਾਂ ਬੀਬੀ ਹਰਸ਼ਰਨ ਕੌਰ ਜੀ ਨੂੰ? ਆਪਾਂ ਕਿਵੇਂ ਭੁੱਲ ਸਕਦੇ ਹਾਂ ਮਾਤਾ ਗੁਜਰ ਕੌਰ ਜੀ ਨੂੰ? ਤੇ ਸਾਡੇ ਵਿੱਚ ਵੀ ਉਹਨਾਂ ਦੇ ਹੀ ਖੂਨ ਦੌੜਦਾ ਹੈ, ਸਾਡੀ ਰਗਾਂ 'ਚ ਵੀ ਉਹਨਾਂ ਦਾ ਹੀ ਖੂਨ ਹੈ। ਤੇ ਸਾਨੂੰ ਵੀ ਉਹੀ ਕਿਰਦਾਰ ਨਿਭਾਉਣਾ ਚਾਹੀਦਾ ਹੈ, ਕਿਉਂਕਿ ਜੇ ਦਸਤਾਰ ਹੋਵੇ ਤਾਂ ਕਿਰਦਾਰ ਵੀ ਹੋਣਾ ਚਾਹੀਦਾ।